ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ, ਕਿਉਂਕਿ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਸਾਡਾ ਕਿਸੇ ਵੀ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਕਿਰਪਾ ਕਰਕੇ ਸਾਡੀ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਜੀ।
ਕੱਦੂ ਤਾਂ ਯਾਰ ਹੈ ਨਹੀਂ, ਜਵਾਬ ਤਾਂ ਨਹੀਂ ਸੀ ਖੈਰ ਤੈਨੂੰ ਦਿੰਦਾ ਮੈਂ। ਲੈ ਗਏ ਯਾਰ, ਬੱਲਾਂ ਛੱਡੀਆਂ ਹੀ ਨਹੀਂ ਹੈ, ਤੋੜ ਕੇ ਲੈ ਜਾਂਦੇ।
ਕੋਈ ਤੋਰੀ ਤਾਰੀ ਨਹੀਂ ਹੈਗੀ?
ਤੋਰੀ ਹੈਗੀ ਤਾਂ ਹੈ, ਧਰਨੀ ਔਖੀ ਹੈ।
ਅੱਛਾ।
ਹਾਂ।
ਹੋਰ ਨਾਲ ਕੋਈ ਮੇਥੇ ਮੁੱਥੇ ਨਹੀਂ ਨਾਲ?
ਨਾ, ਬੀਜੀ ਨਹੀਂ ਐਤਕੀਂ ਬਈ, ਮੈਂ ਤਾਂ ਬਾਹਰ ਵਗ ਗਿਆ ਸੀ, ਹੁਣੀ ਆਇਆ। ਦੋਨੇ ਜੀ ਅਸੀਂ ਤਾਂ।
ਹੋਰ ਕੋਈ ਭਿੰਡੀ?
ਮਿਸਰੋ।
ਹਾਂ।
ਝਾੜਾ ਲਾਈ ਜਾਨੀ ਆ ਬੋਖਰ। ਹਾਂ। ਫੇਰ ਦੇ, ਫੇਰ ਦੇ। ਪਾਣੀ ਦੀ ਘੁੱਟ ਲਿਆਉਂਦੀ। ਚੱਲ ਕੋਈ ਨਹੀਂ, ਨਲਕੇ ਤੋਂ ਪੀ ਲੂੰ। ਆਇਆ ਤੇਰਾ ਚਾਚਾ ਆਇਆ ਸੀ। ਹਾਂ। ਬਾਈ ਆਪਣਾ। ਹਾਂ। ਰਾਜੂ। ਹਾਂ। ਇਹ ਤਾਂ ਕਹਿੰਦਾ ਕੱਦੂ ਲੈਣ ਆਇਆ ਮੈਂ, ਕੱਦੂ ਹੈ ਹੀ ਨਹੀਂ ਆਪਣੇ, ਹੈ ਤਾਂ ਨਹੀਂ ਕੋਈ ਬੱਲ ਤੇ ਭਲਾ ਦੇਖਿਆ ਹੋਵੇ ਲੱਗਿਆ। ਆ ਲੈ, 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 ਲੈ। ਗੋਡਾ ਜਿਹਾ ਨਹੀਂ ਕੰਮ ਕਰਦਾ ਯਾਰ।
ਗਰੀਸ ਵਾਲੇ ਗੋਡੇ ਜੀ।
ਗਰੀਸ ਕਾਹਨੂੰ ਯਾਰ, ਮੈਂ ਨਾ ਪਹਿਲਾਂ ਮਤਲੀ ਤੇਰਾ ਬਾਗਾ ਦਵਾਈ ਜੀ ਨਾਲ, ਮੈਨੂੰ ਕਹਿੰਦੇ ਬਾਬਾ ਤੇਰੇ ਗੋਡੇ ਬਦਲਾਂਗੇ।
ਹੋਰ।
ਤੇ ਕਹਿੰਦਾ ਗੋਡੇ ਬਦਲਾਂਗੇ, ਮੈਂ ਕਿਹਾ ਯਾਰ ਰਹਿਣ ਦਿਓ ਗੋਡੇ, ਕਹਿੰਦੇ ਵੀ ਇੱਥੋਂ ਵਾਢਾ ਟੁੱਕੀ ਜੀ ਕਰਦੇ ਆ ਉਹ ਤਾਂ।
ਦੇਖ ਲੈਣੇ ਆਪਾਂ ਗੋਡਾ ਤੇਰਾ।
ਮੁੜ ਕੇ ਮੈਂ ਕਿਹਾ ਨਾ ਯਾਰ, ਇਹਨੇ ਕੰਮ ਨਾ ਕਰੇ ਉਹਨਾਂ, ਮੈਂ ਕਿਹਾ ਫਿਰ ਰਹਿਣ ਹੀ ਦੇ, ਹੈਂ। ਹੋਰ ਠੀਕ ਹੈ, ਰਾਜੀ ਖੁਸ਼ੀ?
ਹਾਂ, ਵਧੀਆ।
ਪਹਿਲਾਂ ਨਾਲੋਂ ਡਾਊਨ ਜਿਹਾ ਪੈ ਗਿਆ ਕਿ ਕੀ ਗੱਲ, ਨਸ਼ੇ ਪੱਤੇ ਜੇ ਚ ਪੈ ਗਿਆ?
ਨਸ਼ੇ ਪੱਤੇ ਵਾਲੇ, ਮਹਿੰਗਾ ਵਾਲਾ ਜੁਗਾੜ ਹੋ ਰਿਹਾ ਨਾ।
ਮਹਿੰਗਾ ਹੋ ਰਿਹਾ, ਭੁੱਕੀ ਖਾਣਾ ਜਾਂ ਕਿਆ ਹੈ?
ਭੁੱਕੀ, ਫੀਮ ਦੀ ਡਲੀ।
ਫੀਮ ਵੀ ਖਾਣਾ ਹੋ, ਤਾਂ ਹੀ ਕੰਜਰ ਦਾ ਰੰਗ ਲਾਲ ਪਿਆ। ਇੱਕ ਗੱਲ ਹੋਰ ਹੈ ਵੀ ਮਤਲਬ ਫੀਮ ਦੀ ਜਿਵੇਂ ਆਪਾਂ ਨਸ਼ਾ ਪੱਤਾ ਜੇ ਕਰੀ ਜਾਂਦੇ ਹਾਂ, ਠੰਡ ਚ ਬੰਦਾ ਬਿਮਾਰ ਨਹੀਂ ਹੁੰਦਾ ਹੈ।
ਚੱਲਦਾ ਰਹਿੰਦਾ ਖੂਨ।
ਖੂਨ ਚੱਲਦਾ ਰਹਿੰਦਾ, ਆਹ ਗੱਲ ਤਾਂ ਤਾਂ ਹੀ ਤਾਂ ਮੈਂ ਬਜ਼ੁਰਗ ਹੋ ਗਿਆ, ਇਹ ਖਾਣ ਹੀ ਨਹੀਂ ਦਿੰਦੀ ਸੜਕ ਵੀ।
ਤੂੰ ਬੁੜਾ ਹੋ ਰਿਹਾ।
ਮੈਂ ਇਹਨੂੰ ਕਿਹਾ ਚਮਚਾ ਲਿਆਇਆ ਕਰਾਂ, ਖਾ ਲਿਆ ਕਰਾਂ, ਮੰਨਦੀ ਨਹੀਂ ਹੈ ਇਹ ਯਾਰ, ਇਹ ਲੜ
ਕੁੰਡਾ ਫਿਰਦੀ ਕਰਾਂ। ਕੁੰਡਾ ਫਿਰਦੀ ਕਰਾਂ।
ਕੁੰਡਾ ਕਾਹਨੂੰ, ਰੁੱਸ ਕੇ ਭਾਜੂ, ਰੋਟੀਆਂ ਤੋਂ ਬੈਠਾ ਰਹੂੰ, ਆਪ ਪੱਕਦੀਆਂ ਨਹੀਂ, ਤੈਨੂੰ ਪਤਾ ਹੀ ਹੈ। ਹਾਂ, ਅੱਜ ਰਿਸ਼ਤੇਦਾਰ ਜੀ ਆਉਣੇ ਸੀ ਆਪਣੇ ਜੀਤ ਹੋਰੀ।
ਹੈ ਹੀ ਨਹੀਂ।
ਤੇ ਪਤਾ ਨਹੀਂ ਬੱਸ ਟੱਪ ਗਈ ਜਾਣੋ ਜੀ ਕਿ ਕੈਂਸਲ ਕਰ ਗਏ।
ਮੋਬਾਈਲ ਲਾ ਕੇ ਉਹਨੇ।
ਟੈਲੀਫੋਨ?
ਟੈਲੀਫੋਨ ਲਾ ਕੇ।
ਨਾ, ਨਾ, ਆਉਣਗੇ, ਮੈਨੂੰ ਚਿੱਠੀ ਭੇਜੀ ਹੈ।
ਚਿੱਠੀ ਭੇਜੀ ਸੀ।
ਹਾਂ, ਅੱਜ ਦੀ ਤਰੀਕ ਨਾ, ਨਾ, ਆਉਣਗੇ ਲਾਜ਼ਮੀ ਉਹ, ਮਤਲਬ ਕਿਤੇ ਰਾਹ ਰੂਹ ਚ ਆਈ ਜਾਂਦੇ ਹੋਣਗੇ।
ਰਾਹ 'ਚ ਨਾ ਖੜ ਗਈ ਚਿੱਠੀ। ਦੇਖਣ ਨਿਗਾਹ ਮਾਰ ਕੇ।
ਹਾਂ। ਆ ਜਾ ਉਰੇ ਮਿਸ਼ਰੋ।
ਹਾਂ ਬੇ।
ਬਹਿ ਜਾ।
ਆ ਬੈਠੀ ਹਾਂ।
ਤੂੰ ਵੀ ਨਾ ਸਾਰਾ ਦਿਨ ਬਸ ਚੀਕਦੀ ਨਹੀਂ ਹੈ, ਕਦੇ ਕੀ ਕਰਤੂਤਾਂ ਕਰੀ ਜਾਂਦੀ ਆ, ਕਦੇ ਕੀ, ਟਿਕ ਕੇ ਬਹਿ ਜਾ ਕਰ ਇੱਕ ਥਾਂ। ਬਾਹਲਾ ਕੰਮ ਕਰਦੀ ਆ ਭਰਾਵਾ, ਐਵੇਂ ਕਹਿ ਦਈਏ। ਇਹਦੇ ਸਿਰ ਤੇ ਹੀ ਘਰ ਹੈ।
ਮਿਸਰੋ ਦੇ ਸਿਰ ਤੇ?
ਮਿਸਰੋ ਦੇ ਸਿਰ ਤੇ।
ਹੋਰ ਹੈ ਨਹੀਂ ਜਵਾਕ?
ਜਵਾਕ ਜੇ ਲੱਤ ਨੂੰ ਪਤਾ ਸੱਟ ਵੱਜੀ ਨਹੀਂ ਸਾਵੇਂ ਥਾਂ ਹਜੇ, ਤੇ ਜੰਮੂਗਾ ਊਂ ਛੱਡਦਾ ਨਹੀਂ ਹਾਂ ਮੈਂ।
ਮਾਰ ਦੇਖੀ, ਟਰਾਈ ਮਾਰੀ ਕਰੋ।
ਹੈਂ?
ਦੇਖੀ ਉਰੇ ਮਾਰ ਕੇ ਸੱਟ ਬਾਹਵਾ ਮਾਰੀ ਕਰ।
ਨਾ, ਨਾ, ਐ ਨਾ ਮੁੜ ਕੇ ਯਾਰ ਔਖਾ ਹੋ ਜਾਂਦਾ ਹੈ।
ਰੋਟੀ ਤਾਂ ਖੁੱਲਾ ਕਰ ਲੈਣਾ। ਅੱਜ ਦੋ ਦੀ ਵੱਧ ਬਣਾ ਲਈ, ਜੀਤੋ ਦੀ ਆਉਣਗੇ ਆਪਣੇ।
ਕੋਈ ਗੱਲ ਨਹੀਂ,
ਤੇਰਾ ਉਹ ਗੇਲੇ ਕੇ ਵਾਲੇ ਪਾਸੋਂ ਮਾਛੜ ਲੱਗਾ ਜੀਤ।
ਹਾਂ।
ਮਾਛੜ ਤੇਰਾ ਉਹੀ ਆਉਣਗੇ।
ਕੋਈ ਗੱਲ ਨਹੀਂ,
ਹਾਂ, ਮੱਘਰ ਵੀ ਆਊਗਾ ਨਾਲ।
ਮੱਘਰ ਵੀ ਆਊਗਾ?
ਮੇਰਾ ਸਾਂਢੂ।
ਅੱਛਾ, ਅੱਛਾ, ਠੀਕ ਆ।
ਹਾਂ, ਦੋਨੇ ਆਉਣਗੇ।
ਮੇਰਾ ਦੇਵਰ।
ਆ ਤੇਰਾ ਦੇਵਰ ਕਿਹੜੇ ਪਾਸੋਂ ਲੱਗਿਆ?
ਨਕਸ਼ਾ ਦੇ ਖਿਲਾਫ ਬਦਲਿਆ ਪਿਆ ਹੈ ਨਾ।
ਹਾਂ ਜੀ, ਤੇ ਤਾਂ ਭਾਵੇਂ ਘਰ ਜੇ ਬਾਹਲੇ ਆ ਗਏ ਨਾ।
ਅੱਗੇ ਮੈਂ ਆਇਆ ਸੀ ਇੱਕ ਸਾਲ ਇੱਕ ਸੀ ਘਰ ਜਾ।
ਇੱਕ ਜਾ ਹੁਣ ਕਿੰਨੇ ਹੋ ਗਏ ਨਾ।
ਲੈਂਦਾ ਐ ਲੱਗਦਾ ਜਿਵੇਂ ਨੈਣੀਤਾਲ ਬਣ ਗਿਆ ਹੁੰਦਾ ਹੈ ਨਾ, ਦਰਿਆ ਦੇ ਕੰਢੇ।
ਇਹ ਤਾਂ ਢਾਣੀ ਬਣ ਗਈ, ਪਿੰਡ ਵਾਂਗੂ ਬਣ ਗਿਆ ਨਾ।
ਹੈ ਨੀ ਤਾਂ ਭਾਈ ਦਾ।
ਹੋਰ।
ਆ ਬਾਦਸ਼ਾਹ ਲਈਏ।
makand ਕਾ ਘਰ। ਹਾਂ, ਪੁੱਛ ਲੈ makand ਕਾ ਘਰ ਕਿੱਥੇ ਇਹਨਾਂ ਨੂੰ।
ਮੈਨੂੰ ਤਾਂ ਇੱਧਰ ਜੇ ਲੱਗਦਾ ਸੀ ਯਾਰ, ਰਵਾਇਆ ਜਾਂ ਤਾਂ ਆਹ।
ਕਾਹਨੂੰ?
ਓ ਭਾਈ ਠੀਕ ਹੈ? ਭਾਈ makand ਦੇ ਘਰੇ ਜਾਣਾ ਸੀ, ਕਿਹੜਾ ਘਰ ਹੈ?
ਆਹੀ, ਆਹੀ ਅਗਲਾ ਮੂਹਰਲਾ।
ਆਹ makand ਘਰ ਜੀ?
ਹਾਂ, ਮੂਹਰਲਾ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਜੀ।
ਚੰਗਾ ਭਾਈ, ਭਲਾ ਹੋਵੇ ਤੇਰਾ।
ਆ ਜਾਓ। makand ਹੁਣ ਘਰੇ, makand ਘਰੇ ਹੈ ਜੀ?
ਘਰੇ ਹੋਊਗਾ।
ਘਰੇ ਹੀ ਹੈ।
ਪੁੱਛ ਕੇ ਲੇਲੇ ਚਾਰਦਾ।
ਉਹ ਮੈਨੂੰ ਕੀ ਪਤਾ, ਬੱਕਰੀਆਂ ਬੁੱਕਰੀਆਂ ਚਾਰਨ ਵਗ ਜਾਂਦਾ ਕਈ ਵਾਰੀ।
ਨੋ, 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 ਐਡਾ ਕਿਹੜਾ ਉਹ ਬੰਦੇ ਮਾਰ।
ਹਾਂ। ਹੋਰ
ਫਸਲ ਬਾੜੀ ਤਾਂ ਵਾਹਵਾ ਕਰਦਾ, ਗੰਨੇ ਗੁੰਨੇ ਦੇ ਖਾਸੇ ਲਾਈ ਬੈਠਾ ਨਾ।
ਵਾਹਵਾ ਸਬਜ਼ੀ ਸੁਬਜ਼ੀ ਵੀ ਲਾਈ ਬੈਠਾ ਚੰਗੇ ਨਾ।
ਸ਼ੌਕੀਨ ਆ, ਹਾਂ। ਹਲਦੀ ਹੁਲਦੀ ਤੇ ਗੰਨਾ ਗੁੰਨਾ।
ਹਾਂ।
ਦੇਖ ਤਾਂ ਸਹੀ ਖਸਾਂ ਕੇਲੇ।
ਬਾਹਲੇ ਕੁਛ ਲਾ ਰੱਖੇ ਨੇ ਤਾਂ। ਮੈਂ ਖੇਤੀ ਖੁੱਤੀ ਕਰਦਾ ਚੰਗੀ ਨਾ। ਹਾਂ। ਆਹ ਘਰ ਆ। ਉਹ makand.
ਆ ਗਿਆ। ਓਹੋ, ਬਾਈ ਤੇਰਾ ਘਰ ਹੀ ਨਹੀਂ ਲੱਭਿਆ ਓਏ।
ਆ। ਉਹ ਕੀ ਹਾਲ ਆ ਮੇਰੇ ਵੱਡੇ ਭਰਾਵਾ?
ਹੋਰ ਠੀਕ ਠਾਕ ਹੋ?
ਠੀਕ ਆ, ਠੀਕ ਆ।
ਸੌਖਾ ਵੀ ਅੱਡੇ ਤੋਂ ਆ ਕੇ ਲੈ ਜਾ।
ਹਾਂ, ਲੈ ਜਾ।
ਤੈਨੂੰ ਕੀ ਦੱਸਾਂ?
ਸਕੂਟਰ ਤੇ ਲੈ ਜਾਂਦਾ ਸਾਨੂੰ, ਅਸੀਂ ਤਾਂ ਤੁਰ ਕੇ ਆਏ ਆ।
ਪਤੰਦਰਾ ਕਿਸ਼ਤਾਂ ਨਹੀਂ ਭਰੀਆਂ, ਲੈ ਗਏ।
ਉਹ ਤੇਰੀ ਭੈਣ ਤੈਨੂੰ, ਅਸੀਂ ਵੀ ਆਏ ਬੱਸ
ਆ ਜਾਓ ਬਾਈ, ਆ ਜਾਓ ਬਾਬਾ, ਦੂਰ ਦੂਰੋਂ ਆਏ ਹੋ।
ਹੋਰ?
ਦੂਰੋਂ ਪੁੱਛ।
ਟ੍ਰੇਨ ਤੇ ਆਏ ਬਾਈ ਫਿਰ।
ਹੋਰ ਗੁੱਡੀ, ਕੀ ਹਾਲ ਹੈ? ਠੀਕ ਹੈ।
ਐ ਜੱਫੀ ਕਿਉਂ ਪਾਉਣਾ ਸਾਲਾ, ਹੱਥ ਫੇਰ।
ਓਏ ਨਹੀਂ, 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 ਓਏ। ਉਹ ਕੋਈ ਨਹੀਂ ਫਿਰ।
ਕੋਈ ਨਹੀਂ, ਫੇਰ ਕੀ ਹੈ, ਜਾਣੂ ਹੈ।
ਹਾਂ।
ਜਾਣੂ ਐ ਤਾਂ ਨਹੀਂ ਵੀ ਜੱਫੀ ਪਾ ਲਓ।
ਓਏ ਨਹੀਂ, ਨਹੀਂ।
ਨਹੀਂ, ਨਹੀਂ।
ਆਹੀ ਆਪਣੇ ਰਿਸ਼ਤੇਦਾਰ, ਬੁਲਾ ਲਓ ਸਾਲਿਓ।
ਉਹ ਕਿਵੇਂ ਆ?
ਗੁਆਂਢੀ ਆ ਮੇਰਾ ਇਹ ਰਾਜੂ।
ਠੀਕ ਹੈ।
ਸ਼ੇਰਾ ਠੀਕ ਹੈ?
ਠੀਕ ਹੈ।
ਸ਼ੇਰਾ ਠੀਕ ਹੀ ਰਹਿਣਾ ਚਾਹੀਦਾ।
ਠੀਕ ਹੈ ਤਾਇਆ, ਠੀਕ ਹੈ।
ਬਹਿ ਜਾਓ, ਬਹਿ ਜਾਓ।
ਬਹਿ ਜਾਓ, ਬਹਿ ਜਾਓ।
ਖੜੀ, ਖੜੀ ਹੋ ਜਾ, ਖੜੀ।
ਬਹਿ ਜਾ ਯਾਰ। ਜੀਤ, ਬਹਿ ਜਾ, ਥੱਕ ਗਏ ਯਾਰ ਜੀਤ। ਤੁਰ ਤੁਰ ਕੇ ਥੱਕ ਗਈ ਜੀਤ।
ਹਾਂ, ਥੱਕ
ਓਏ ਹੋਏ, ਬਾਟੀ ਵਾਲੀ ਆ ਭਰਾਵਾ।
ਓਹੋ, ਪਾਰਟੀ ਵਾਲੀ ਐ।
ਕੀ ਦੱਸਾਂ ਭਰਾਵਾ, ਦੋ ਤਿੰਨ ਮੰਜੇ ਸੀ ਬੈਠ ਜਈਏ, ਟੁੱਟ ਗਏ।
ਅੱਛਾ।
ਅਸੀਂ ਤਾਂ ਇੱਕੇ 'ਚ ਹੀ ਪੈਂਦੇ ਦੋਨੇ।
ਅੱਛਾ।
ਹੋਰ ਯਾਰ।
ਕਮਾਲ ਹੈ ਯਾਰ।
ਕਮਾਲ ਹੋ ਗਈ। ਤੇ ਫਿਰ
ਜੀ ਦੋ ਮੰਜਾ ਇੱਕ।
ਕੋਈ ਖੁਸ਼ਖਬਰੀ ਨਹੀਂ ਮਿਲੀ ਫਿਰ ਸਾਨੂੰ ਤਾਂ।
ਕਾਹਦੀ ਓਏ?
ਦੋ ਜਣੇ ਇਕੱਠੇ ਪੈਂਦੇ ਹੋ, ਕੁਛ ਆਵੇ ਵੀ ਸਹੀ।
ਕੀ ਆਵੇ?
ਜਵਾਕ ਜੂਕ ਜੱਲਾ।
ਓਏ ਐ ਆ ਨਾ ਗੱਲ।
ਹਾਂ।
ਤੈਨੂੰ ਪਤਾ ਮੈਂ ਬਾਹਰ ਅੰਦਰ ਜੇ ਰਹਿਣਾ ਫਿਰ।
ਇਹ ਮਤਲਬ ਵਿਛੜਦੀ ਵਾਲੀ ਆ ਮੇਰੇ ਤੇ।
ਅੱਛਾ।
ਅੱਛਾ, ਦਿਲ ਮੋਹੀ ਹੈ।
ਦਿਲ ਮੋਹੀ ਤਾਂ ਕਰਕੇ ਹੈ।
ਗੁੱਡੀ, ਐ ਮਸ਼ਰਿਆ ਨਾ ਕਰ, ਫਿਰ ਕੀ ਆ, ਕੋਈ ਨਹੀਂ, ਤੇਰੇ ਘਰ ਵਾਲਾ।
ਚੱਲ ਜਾ ਬਾਈ ਕੋਲ, ਪਾਰਟੀ ਪੂਰਟੀ ਲਵਾਂਗੇ ਕੋਈ ਕਾਕੂ ਕੂਕੂ।
ਪਾਰਟੀ ਕਰ ਦਿਆਂਗੇ ਬਈ, ਪੈਗ ਸ਼ੈਗ ਲਾਵਾਂਗੇ ਅੱਜ। ਬਾਹਲੇ ਦਿਨਾਂ ਤੋਂ ਆਏ, ਖੁਸ਼ੀ ਬਾਹਲੀ ਆ ਬਈ ਤੁਹਾਡੇ ਆਏ ਦੀ।
ਸਾਨੂੰ ਵੀ ਬਹੁਤ ਖੁਸ਼ੀ ਆ।
ਹੱਦੋਂ ਜ਼ਿਆਦੇ ਬਈ ਖੁਸ਼ੀ, ਹੱਦੋਂ ਜ਼ਿਆਦੇ।
ਜੀਤ, ਆਪਾਂ ਇਹ ਕੰਮ ਤਾਂ ਆਏ ਆ, ਪੈਗ ਪੁੱਗ ਲਾਉਣ ਲਾਈਏ ਨਾ, ਕਹੀਏ।
ਨਾ ਕੋਈ ਨਹੀਂ, ਆਉਂਦੀ ਆ, ਪੈਗ ਲਾਵਾਂਗੇ, ਟੈਨਸ਼ਨ ਨਾ ਲਓ।
ਬਾਈ ਚੱਲ।
ਕੰਮ ਚੀਜ਼ ਦਾਰੂ ਸ਼ਾਰੂ
ਇੱਧਰ ਬੈਠੀ ਮਾੜਾ ਜਿਹਾ ਨਾਲ।
ਹੋਰ ਛੜੇ ਬੰਦੇ ਆ ਨਾਲੇ, ਛੜੇ।
ਪਤਾ ਲੱਗ ਜੂ ਆਪਾਂ ਨੂੰ, ਕਿਹਨੇ ਪੁੱਛਣਾ
ਹਾਂ, ਛੜੇ ਬੰਦੇ ਆ, ਕੋਈ ਮਨ ਪਰਚਾਵਾ ਹੋ ਜੂ।
ਐ ਕਰੀ, ਚਟਨੀ ਕੁੱਟੇਂਗੇ ਕਿ ਸਬਜ਼ੀ ਫਿਰ?
ਚਟਨੀ ਬਣਾਉਣੀ ਪੈਣੀ। makand ਯਾਰ, ਤੂੰ ਚਟਨੀ ਨਾਲ ਸਾਰੇਂਗਾ ਯਾਰ।
ਚਟਨੀ ਟਮਾਟਰ ਵੱਧ ਪਾ ਲਈ, ਆਪੇ ਬੰਦ ਮੱਚੀ ਦੀ ਤੜਕੇ ਨੂੰ ਹੈ।
ਸਹੀ ਗੱਲ ਆ ਬੇਟੇ।
ਨਹੀਂ ਬਾਈ। ਹਾਂ। ਹੋਰ ਰਾਜੀ ਖੁਸ਼ੀ? ਟਿਕਟ ਕਿੰਨੀ ਕੁ ਲੱਗ ਗਿਆ ਕਿਰਾਇਆ? ਗੱਡੀ ਤੇ ਆਏ ਫਿਰ, ਹੈਂ?
ਗੱਡੀ ਤੇ, ਗੱਡੀ ਤੇ।
ਹਾਂ, ਇੱਧਰੋਂ ਫਿਰ ਆਪਣੇ ਸੂੰਗੜਪੁਰ ਤੋਂ ਤੇ ਲਹਿਰੇ ਗਾਗੇ ਕੰਨੀ ਸਿੱਧੀ ਹੋ ਗਏ।
ਹਾਂ ਹਾਂ, ਇੱਧਰੋਂ ਸਿੱਧਾ ਤੇ ਘੁੰਮ ਕੇ ਆਇਆ ਰਤੀਆ
ਵਾੜੇ ਦੀ ਕੋੜੀ ਐ ਨੂੰ ਆ ਗਏ ਸੀ।
ਝਰੂਟਿਆਂ ਵਾਲੀ ਦੇ ਵਿੱਚ ਦੀ ਆਉਂਦੀ ਹੈ ਟ੍ਰੇਨ।
ਹਾਂ ਹਾਂ।
ਹਾਂ, ਵਾਹ, ਉੱਥੋਂ ਦੀ ਆ ਗਏ, ਠੀਕ ਹੈ। ਇਹ ਤਾਂ ਮੈਨੂੰ ਪਹਿਲਾਂ ਨਾ ਮਛਲੀ।
ਠੀਕ ਹੈ। ਖੇਤੀਬਾੜੀ ਕਿਵੇਂ ਚੱਲ ਰਹੀ ਹੈ ਫਿਰ ਆਪਣੀ?
ਖੇਤੀ ਬਹੁਤ ਚੰਗੀ ਬਈ, 18 ਕਿੱਲੇ ਕਣਕ ਖੜੀ ਆਪਣੀ।
ਅੱਛਾ।
ਹਾਂ, ਜਮਾ ਗੋਡੇ ਵੱਡੀ।
ਠੀਕ ਹੈ, ਸਬਜ਼ੀ ਸੁਬਜ਼ੀ ਲਾਈ ਹੈ ਫਿਰ ਚੰਗੀ?
ਸਬਜ਼ੀ ਬਥੇਰੀ ਲਾਉਣੇ ਆ, ਭਿੰਡੀਆਂ ਹੀ ਲਾਈਆਂ ਸੀ, ਉਹ ਫੌ ਗਿਆ ਨਹੀਂ ਪਿਆ ਬਾਹਰ ਦੀਆਂ।
ਅੱਛਾ।
ਬਸ ਚੰਗਾ ਹੀ ਆ ਕਾਰੋਬਾਰ।
ਕਿਹੜੀ ਸਬਜ਼ੀ?
ਮਿੱਠਰੋ ਨੂੰ ਕਿਹਾ ਟਰੈਕਟਰ ਲੈ ਲਈਏ, ਕਿਹੜਾ ਮੰਨਦੀ ਆ।
ਕਿਹੜੀ ਸਬਜ਼ੀ ਹੈ ਤੇ ਚਟਨੀ ਕਹੀ ਜਾਂਦਾ ਮਿੱਤਰੋ।
ਮਾਰ ਮਾਰ
ਬਾਹਲਾ ਨਾ ਢਿੱਲੀ ਇਹਨਾਂ ਤੇ ਚੰਗਾ। ਬੰਦੇ ਕੁੱਤੀ ਐ ਇਹ।
ਮੁਰਗਾ ਸ਼ੁਰਗਾ ਦਾ ਪ੍ਰਬੰਧ ਤਾਂ ਕਰ ਲੈ।
ਨਾ ਨਾ ਬਈ, ਦੋ ਮੁਰਗੇ, ਇੱਕ ਦੀ ਗੱਲ ਕਰਦਾ ਤੂੰ।
ਅੱਛਾ।
ਲੈ ਬੰਦਾ ਵੱਧੀ ਜਾਂਦਾ ਤੇ ਢਾਈ ਕੋਲੇ ਭੇਜਤਾ ਤੁਹਾਡੇ
ਨਜ਼ਾਰਾ ਹੀ ਬਣ ਗਿਆ ਜੀਤ ਨਾ।
ਇਹੋ ਜਿਹੇ ਰਿਸ਼ਤੇਦਾਰ ਹਰ ਇੱਕ ਦੇ ਹੋਣ, ਹਨਾ।
ਮੁਰਗਾ ਖਾਂਦੇ।
ਮੁਰਗਾ।
ਦਿਲ ਵਾਲਾ ਇਹਦਾ ਪਤੰਦਰ ਬੜਾ ਤਗੜਾ makand ਹੈ।
ਹਾਂ, ਦਿਲ ਤਾਂ ਬੜਾ ਦਰਿਆ ਹੈ ਬਈ। ਤੂੰ ਐਂ ਲਾ ਲੈ ਵੀ ਪਹਿਲਾਂ ਅਸੀਂ ਜਾਂਦੇ ਕਈ ਰਿਸ਼ਤੇਦਾਰੀਆਂ ਚ, ਫੁੱਫੜ ਭੂਆ ਦੇ ਚਾਅ ਹੋ ਜਾਂਦਾ।
ਅੱਛਾ।
ਅੱਜ ਕੱਲ੍ਹ ਉਹ ਜ਼ਮਾਨਾ ਨਹੀਂ ਰਿਹਾ, ਅਗਲਾ ਵਟੇ ਪਾਉਣ ਲੱਗ ਜਾਂਦਾ ਮੱਥੇ ਤੇ ਵੀ ਕਿੱਧਰ ਆ ਗਏ ਜਮਦੂਤ।
ਹੁਣ ਤਾਂ ਉਹ ਤਾਂ ਤੂੰ ਗੱਲ ਸੁੱਕਣੇ ਹੀ ਪਾ ਦੇ ਪਹਿਲਾਂ ਵਾਲੀ।
ਸੁੱਕਣੇ, ਸੁੱਕਣੇ ਬਈ। ਇਹਦਾ ਇੱਕ ਨਾ ਟੈਂਕੀ ਜਿਹੀ ਲੀਕ ਹੋ ਗਈ।
ਅੱਛਾ।
ਤੇ ਤੜਕੇ ਮੈਂ ਮੱਛੀ ਜਿਹੀ ਲਾਈ ਗਿਆ ਤੇ ਮਿਸ਼ਰੋ ਹੋ ਰਹੀ ਸੀ, ਪਾਣੀ ਜਿਹਾ ਭਰੀ ਜਾਂਦੀ ਨੀਵੀਂ ਜਿਹੀ।
ਅੱਛਾ।
ਉਹ ਕਿਤੇ ਮਗਰ ਦੀ ਮੈਂ ਤੁਰਿਆ ਆਉਂਦਾ ਤੇ ਇਹਦੇ ਪਾਸਾ ਜਿਹਾ ਵੱਜ ਗਿਆ, ਇਹ ਸੋਚ ਗਈ ਗਲਤ।
ਅੱਛਾ।
ਤੇ ਲੜ ਪਈ ਤੜਕੇ। ਹੁਣ ਬਸ ਤੈਨੂੰ ਪਤਾ ਤੜਕੇ ਲੜ ਪੈਂਦੇ, ਆਥਣੇ ਬੋਲ ਪੈਂਦੇ ਆ।
ਆਥਣੇ ਤਾਂ ਬੋਲਣਾ ਹੀ ਆ, ਠੰਡ ਆ makand.
ਠੰਡ ਆ ਤੇ ਨਾਲੇ ਤੂੰ ਐਂ ਕਰ, ਕੋਈ ਘੁੱਟ ਛੁੱਟ ਦਾ ਵੀ ਕਰ ਪ੍ਰਬੰਧ।
ਹਾਂ। ਨਾ ਕਰਾਂਗੇ, ਆਈ ਜਾਂਦਾ ਬਈ ਬੰਦਾ, ਪਹਿਲੇ ਹੀ ਟੈਲੀਫੋਨ ਕਰਤਾ।
ਕਰਤਾ ਤਾਂ ਨਹੀਂ ਫੋਨ।
ਘਰੋਂ ਆਇਆ ਬਈ?
ਹਾਂ, ਟੈਲੀਫੋਨ ਘਰੋਂ ਕਾਹਨੂੰ ਆਇਆ?
ਘਰੋਂ ਆਇਆ ਹੂੰ, ਕਹਿੰਦੇ ਹੋਣਗੇ ਪਹੁੰਚ ਗਏ।
ਨਹੀਂ ਨਹੀਂ, ਯਾਰ ਦੋਸਤ ਦਾ।
ਅੱਛਾ।
ਉਹ ਪੈਸੇ ਮੰਗਦਾ ਯਾਰ, ਪੈਸੇ ਹੁਣ।
ਕਿੱਥੇ makand ਆਪਣੇ ਕੋਲ।
ਠੂਠੀ ਦੇ ਯਾਰ ਹੀ ਇਹ ਹੈ ਨਾ।
ਠੂਠੀ ਮੈਂ ਤਾਂ ਕਹਿੰਦਾ ਲਿਆਵਾਂਗੇ ਘੁੱਟ ਸੁੱਟ, ਮੈਨੂੰ ਤਾਂ ਕੋਈ ਗਲਾਸ ਡੱਬਾ ਨਹੀਂ ਦੀਂਦਾ।
ਹੈ ਬਈ। ਫਸਲ ਬਾੜੀ ਦੇਖ ਆਉਂਦੇ ਆ ਬਈ ਖੇਤ ਨੂੰ।
ਮੈਨੂੰ ਤਾਂ ਆਪ ਨਹੀਂ ਲੱਗਦਾ।
ਕਮਾਂਦ ਖੜਾ ਆਪਣਾ ਬਹੁਤ।
ਕਮਾਂਦ ਵੀ ਬੀਜਿਆ?
ਹਾਂ, ਕੇਲੇ ਲਾ ਰੱਖੇ ਖਾਸਾ ਕੁਛ ਆਪਣੇ।
ਅੱਛਾ।
ਹਾਂ,
makand ਤਾਂ ਘਰ ਹੀ ਬਾਹਲੇ ਪੈ ਗਏ ਨਾ ਯਾਰ ਸਾਨੂੰ।
ਬਾਹਰੇ ਬਈ, ਪਹਿਲਾਂ ਕੱਲੀ ਕੱਲੀ ਤਾਂ ਨਹੀਂ।
ਘਰ ਕਿਹੜਾ ਕੁੜੀ ਚੋਦਾ ਦਾ ਨੈਣੀਤਾਲ ਬਣ ਗਿਆ।
ਹਾਂ,
ਹਾਂ, ਫਿਰ ਤੈਨੂੰ ਪਤਾ ਪਿੰਡ ਬਣ ਗਿਆ ਬਈ।
ਪਿੰਡ ਬਣ ਗਿਆ।
ਹਾਂ,
ਮੈਂ ਅੱਗੇ ਦੱਸਿਆ ਨੂੰ ਕਾਫੀ ਸਾਲ ਹੋ ਗਏ, ਪਹਿਲਾਂ ਆਇਆ ਸੀ ਉਦੋਂ ਤਾਂ ਧੀ ਦੀ ਇੱਕ ਦੋ ਗਲੀਆਂ ਜਿਹੀਆਂ ਸੀਗੀਆਂ।
ਹਾਂ, ਉਦੋਂ ਆਪਣੇ ਇੱਥੇ ਰਹਿੰਦਾ ਤਾਇਆ ਬਿੱਟੂ ਤੇ ਇਕੱਠੇ ਉਹ ਜਵਾਕ ਜੇ ਖਾਸੇ ਹੁੰਦੇ ਬਾਅਦ ਰੌਣਕ ਮੇਲਾ ਜਿਹਾ ਸੀ, ਹੁਣ ਹਿੱਲ ਗਿਆ ਢਾਂਚਾ।
ਅੱਛਾ। ਅੱਛਾ।
ਹਾਂ, ਬਾਹਰ
ਭੇਜ ਦੇ ਗੁੱਡੀ ਨੂੰ।
ਪਾਣੀ ਤਾਂ ਲਿਆ, ਪਰ ਉਹਨੇ ਸੁੱਕ ਭੁੱਖੇ ਮਰ ਗਏ।
ਪਾਣੀ ਗਲਾਸ ਆ।
ਅੰਦਰ ਜਾਏਂਗੀ ਤਾਂ ਵਾਧੂ। ਐ ਕਰ ਬਈ, ਆਜੋ ਤੁਹਾਨੂੰ ਬਾਹਰ ਗੇੜਾ ਮਰਾ ਲੈ ਕਿ ਨਲਕੇ ਤੋਂ ਪਿਆ ਲੈਣਾ ਪਾਣੀ।
ਹੂੰ। ਚੱਲ ਹਾਂ, ਨਲਕੇ ਤੋਂ ਪਵਾ ਲੈ।
ਹਾਂ, ਨਲਕੇ ਤੋਂ ਬਈ, ਨਲਕੇ ਤੋਂ ਆਇਓ।
ਮੈਂ ਕਿਹਾ ਜਲੀਆ ਪਿਆ ਜੀ।
ਅੱਛਾ ਹਾਂ, ਆ ਜਾ
ਨਾ ਨਾ,
ਆ ਜਾ।
ਆ ਜਾ ਆ ਜਾ, ਚੱਲ ਖੇਤ ਦੇਖ ਕੇ ਇੱਧਰ ਆ ਜਾ makand, ਆ ਜਾ।
ਵਾਹ ਉਹ ਤੁਹਾਡੇ ਮਾਂ ਆ ਖੇਤ ਨਾਲ ਹੀ ਆਪਣਾ ਬਈ। ਚਲੋ ਭੈਣ ਦੇ ਯਾਰ, ਕਿੱਥੇ ਅੱਕ ਲੱਗੇ ਤਾਂ ਦਾਰੂ ਵਾਲੇ ਬੰਦੇ।
ਗੱਪ ਮਾਰੀ ਜਾਂਦਾ ਯਾਰ ਇਹਨੂੰ।
ਆਹਾ, ਤੂੰ ਨਾ ਮਗਰ ਆਈ, ਅੱਛੀ ਰਹੀ।
ਉਹ ਤਾਂ ਗੱਲ ਮੈਂ
ਹਾਂ,
makand ਆ ਕੀ ਪਾ ਰੱਖਿਆ ਹੈ?
ਇਹ ਤਾਂ ਬਈ ਬਾਜੀ ਵਾਲੇ ਕਬੂਤਰ ਰੱਖੇ ਸੀ, ਬਾਜੀ ਜਿੱਤਿਆ ਨਹੀਂ, ਮੈਂ ਤਾਂ ਰੱਖਣੋਂ ਛੱਡ ਤੇ, ਮਨ ਜਾ ਅੱਕ ਗਿਆ।
ਅੱਛਾ ਅੱਛਾ, ਛੱਡ ਤੇ ਫਿਰ ਸਾਰੇ ਹੈਂ।
ਹਾਂ, ਫਿਰ ਛੱਡਣੇ ਪੈ ਗਏ ਜਦੋਂ ਬਾਜੀ ਨਹੀਂ ਜਿੱਤਿਆ ਉਹ।
ਠੀਕ ਹੈ।
ਕੁੱਕੜ ਸੀ ਆਪਣੇ ਕੋਲ ਬਹੁਤ ਲੜਾਈ ਵਾਲੇ।
ਅੱਛਾ,
ਹੋਰ
ਆਏ ਜਾਂ ਕੁੜੀ ਤੋਂ ਚਾਹੇ ਪੁੱਠੇ ਸਿੱਧੇ ਕੰਮ ਦੀ ਖਾਸ ਕਰ ਲੈਂਦਾ ਹੈ।
ਤੈਨੂੰ ਪਤਾ ਸ਼ੌਂਕੀ ਬੰਦਾ, ਫਿਰ ਦਿਖਾ ਲਿਆਉਣਾ ਹੈ।
ਆ ਜਾ ਆ ਜਾ।
ਆਇਆ ਘਰ ਦਿਖਾ makand ਆਪਦਾ ਵੀ।
ਤੂੰ ਜਾਣਾ ਫਿਰ ਰਾਜੂ?
ਉਹ ਤਾਇਆ ਮੈਂ ਜਾਣਾ, ਕੱਦੂ ਹੈ ਨਹੀਂ।
ਚੱਲ ਫਿਰ ਮਾਰ ਟਾਈਮ ਨਾਲ ਦਾਲ ਚ ਕੜਛੀ ਹੈ।
ਹਾਂ,
ਹਾਂ,
ਇਹ ਭਾਇਆ
ਭਿੰਡੀ ਭੁੰਡੀ ਰੱਖੀ ਰੱਬ ਤੇ।
ਨਾ ਕੋਈ ਨਾ, ਜ਼ਰੂਰ।
ਗੋਗਲੀਏ ਜੇ ਕੋਲੇ ਹੈ ਨਾ, ਇਹ ਕਿੱਥੇ ਐ, ਮਾਰੀ ਜਾਂਦਾ ਭਕਾਈ।
ਚੰਗਾ ਫਿਰ।
ਚੰਗਾ ਸ਼ੇਰਾ, ਚੰਗਾ ਸ਼ੇਰਾ।
ਇਹ ਗਵਾਂਢੀ ਆਪਣਾ।
ਗਵਾਂਢੀ
ਗੁਆਂਢੀ ਉਹ ਹਾਂ ਪੜੋਸੀ ਹੈ।
ਹਾਂ, ਗਵਾਂਢੀ। ਆ ਜਾ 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 ਜਾ, ਗੋਡਾ ਨੀ ਕੰਮ ਕਰਦਾ ਉਹਨਾਂ ਜਾਂ ਸਰੀਰ ਜਾਂ ਬਜ਼ੁਰਗ ਜਿਹਾ ਪੈ ਗਿਆ।
ਬਜ਼ੁਰਗ ਪਹਿਲਾਂ ਕੋਈ ਸ਼ਾਲਾ ਜੀ ਦਿਖਾ ਲੈ।
ਆਹੋ, ਮੈਂ ਤਾਂ ਗਲੇਲ ਦਾ ਬੜਾ ਮਾਹਿਰ ਸੀ ਬਈ।
ਹਾਂ।
ਆ ਕੀ ਆ ਦੇਖ, ਪੱਕੀ ਗੱਡ ਰੱਖੀ ਆ ਮੈਂ
ਹੈ ਜੀਤ।
ਉਹ ਨਹੀਂ।
ਇੱਥੋਂ, ਮਤਲੀ ਮੈਂ ਮਾਰਦਾ ਨਿਸ਼ਾਨਾ, ਪੱਕੀ ਸੜਕ ਤੇ ਗੱਡੀ ਦਾ ਸੀਸਾ ਭੰਨਤਾ ਕੇਰਾਂ।
ਵਾਹ,
ਹੋਰ ਰਹਿੰਦੇ ਵਿੱਚ ਸਿੱਧਾ ਨਿਸ਼ਾਨਾ।
ਤੇਰੀਆਂ ਲੱਤਾਂ ਤਾਂ ਤਿੰਨ ਨੇ।
ਤਿੰਨ ਲੱਤੀ ਇਹ ਗਲੇਲ ਬਈ।
ਅੱਛਾ
ਤਿੰਨ ਲੱਤੀ।
ਮਤਲੀ ਹਾਂ, ਇੱਧਰ ਨੂੰ ਮਾਰਨਾ ਇਹਨੂੰ ਮਾਰ ਲੈ, ਜੇ ਇੱਧਰ ਨੂੰ ਮਾਰਨਾ ਇਹਨੂੰ।
ਅੱਛਾ,
ਹੋਰ ਇਹ ਤਾਂ ਬਗਲੇ ਬਹਿੰਦੇ ਸੀ ਕਣਕ ਚ, ਫਿਰ ਮੈਂ ਬਗਲਿਆਂ ਨੂੰ ਡਾਉਣ ਖਾਤਰ ਮਤਲੀ ਵੱਡੀ ਵੱਡੀ ਗਲੇਲ ਹੈ।
ਤੂੰ ਤਾਂ ਜਮੀ ਡੋਣ ਪੈ ਗਿਆ ਮਕੰਦਾ, ਜਮੀ ਡੋਣ ਪੈ ਗਿਆ।
ਤੂੰ ਵੱਡੇ ਲਿਆ ਨਾਲ
ਮੈਨੂੰ ਤਾਂ ਲੱਗਦਾ ਤੜੂ ਦਾਣਾ ਹੈ ਹੀ ਨਹੀਂ, ਕੰਮ ਨਹੀਂ ਕਰਦਾ।
ਨਾ ਨਾ, ਇਹ ਕਰ ਇੱਧਰ ਆਖਾ ਮੇਰੇ ਨਾਲ ਝੱਟ।
ਨਹੀਂ ਨਹੀਂ ਤਾਂ ਜੀ ਤਾਂ ਮੇਰੀ ਗੱਲ ਸੁਣੋ।
ਕਾਨ ਕੁੜਕੂ ਦਾਣਾ ਦਾ ਕੰਮ ਕਰਦਾ ਹੈ ਹੁਣ। ਬੰਦਾ ਕੁੜਕੂ ਦਾਣਾ ਕੰਮ ਕਰਦਾ ਤਾਂ ਕੋਈ ਜਵਾਕਾਂ ਦੀ ਲੈਣ ਨਾ ਲਾ ਦਿੰਦਾ ਇਹ।
ਓਏ ਤਾਂ ਗੱਲ ਹੈ, ਓਏ ਬਸ ਕਰੀ
ਓਏ ਐ ਨਾ ਸ਼ਰਮ
ਸਾਨੂੰ ਤਾਂ ਕਮਲਿਆ
ਜਾਂਦਾ।
ਕਰਿਆ ਕਰੋ ਕੰਜਰ, ਰਿਸ਼ਤੇਦਾਰ ਆਇਓ, ਕੋਈ ਗੱਲ ਚੱਜ ਦੀ ਕਰੋ ਪਏ।
5 ਸਾਲ ਹੋ ਗਏ ਟੈਲੀਫੋਨ ਲਾਉਂਦੇ ਨੇ, ਖੁਸ਼ਖਬਰੀ ਆਊ ਖੁਸ਼ਖਬਰੀ ਆਊ, ਹਜੇ ਤੇ ਕਦੇ ਭਾਈ ਦੇ ਖੁਸ਼ਖਬਰੀ ਨਹੀਂ ਆਈ।
ਓਏ ਇਹਨੂੰ ਕਿਹਨੂੰ ਪੁੱਛਾਂ makand
ਲੋਕ ਤੇ ਮੈਨੂੰ ਲੱਗਦਾ ਉਹ ਲਮਕਿਆ ਜਿਹਾ ਪਿਆ ਧੀ ਚੋਦੇ ਦਾ।
ਹਾਂ,
ਓਏ ਗੱਲਾਂ ਸਿਆਣੀਆਂ ਕਰੀਦੀਆਂ ਕੰਜਰ ਤੋਂ, ਸ਼ਰਮ ਕਰੋ ਕੋਈ ਵੱਡੇ ਛੋਟੇ ਦੀ, ਤਾਏ ਥਾਂ ਲੱਗਦਾ ਤੁਹਾਡੇ।
ਉਹ ਤਾਏ ਦੇ ਥਾਂ ਲੱਗਦਾ ਯਾਰ
ਚਲ ਤਾਂ ਯਾਰ ਲੱਗਦਾ ਗਾ ਵੱਡਾ ਯਾਰ
ਆਹ ਦੇਖ ਬਈ ਕੇਲੇ ਲਾਏ ਮੈਂ, ਕੇਲੇ ਬਹੁਤ ਅੱਛੇ ਆ।
ਚੌਲ ਨਹੀਂ ਘਸਦੇ ਤੇ ਅਕੇਲੇ ਲੱਗੇ ਤਾਂ ਹੈ ਨਹੀਂ ਮਕੰਦਾ।
ਲੱਗ ਰਿਹਾ, ਗੌਰ ਨਾਲ ਦੇਖੇਗਾ ਤਾਂ ਨੀਵੀਂ ਪਾ ਕੇ ਦੇਖ।
ਚੀਚਰੀ ਵਾਲੇ ਆ, ਚੀਚਰੀ ਵਾਲੇ ਆ ਓਏ, ਓਏ
ਨੀਵੀਂ ਪਾ ਕੇ ਤਾਂ ਹੋਰ ਕੁਝ ਦਿਖਦਾ।
ਨਾ ਨਾ, ਕੇਲੇ
ਚੀਚਰੀ ਵਾਲੇ ਆ ਦੇਖ।
ਹਾਂ,
ਦੂਜੇ ਕੇਲੇ ਹੈ। ਹਾਂ, ਲੰਮੇ ਇੱਕ ਕੇਲਾ ਲੱਗਦਾ ਇਹ ਤੇ ਵੱਡਾ।
ਲੰਮੇ ਆ। ਅੱਛਾ, ਹਾਂ, ਵੱਡਾ।
ਹਾਂ,
ਦਰਜਨ ਜੀ ਵਾਲਾ।
ਆ ਦੇਖ, ਆਹ ਦੇਖ ਬਈ ਕਣਕ। ਆਉਰੇ ਯਾਰ, ਮੈਂ ਬਾਗਲ ਜਾ ਮਾਰਨਾ ਸੀ, ਭਰਤ ਜੀ ਪਾਤੀ ਮੁੜ ਕੇ ਬਸ।
ਮੈਂ ਤਾਂ ਕਿਤੇ ਸਟੇਡੀਅਮ ਜਿਹਾ ਬਣਾ ਰੱਖਿਆ ਖਾਸਾ ਉੱਚਾ ਹੋਵੇ।
ਅਰੇ ਉਹ ਪੈਸਾ ਟਕਾ ਯਾਰ ਲੱਗ ਗਿਆ ਬਸ, ਤੈਨੂੰ ਪਤਾ ਹੀ ਆ, ਮੁੜ ਕੇ ਫੌ ਗਿਆ ਨੀ ਪਿਆ।
ਖਾੜਾ ਲਾਉਣ ਵਾਸਤੇ ਵਧੀਆ ਨਾ, ਇੱਥੇ ਬੰਦਾ ਖਾੜਾ ਲਾ ਲੇ ਹਨਾ ਓਏ।
ਹਾਂ, ਖਾੜਾ ਬਈ ਕਿਵੇਂ ਮਰਜੀ,
ਹਾਂ, ਮੈਂ ਤਾਂ ਕਹਿੰਦਾ ਆਹ
ਹਾਂ
ਥਾਂ ਬਹੁਤ ਖੁੱਲਿਆ ਆਪਣਾ।
ਕਿਤੇ ਹੈ ਨਾ ਓਏ।
ਹਾਂ,
ਠੀਕ ਤਾਂ ਬੜਾ ਸੋਹਣੇ ਆ।
ਆ ਖੜੀ ਆਪਣੀ ਕਣਕ ਦੇ ਗਾਜਰ ਬਈ
ਆਹ
ਕਿੱਥੋਂ ਤੱਕ ਹੈ ਮਕੰਦ ਆਪਣੀ ਕਣਕ?
ਆਪਣੀ। ਤੂੰ ਐ ਲਾ ਲਾ, ਜਿੱਥੇ ਤੱਕ ਨਿਗਾਹ ਜਾਂਦੀ ਐ ਉੱਥੇ ਤੱਕ ਤਾਂ ਹੈ ਨਹੀਂ।
ਹਾਂ, ਅੱਛਾ,
ਤੇ ਮਤਲਬ ਹੋ ਕੱਖਾਂ ਦੀ ਵੱਟ ਆ ਜਿਹੜੀ,
ਮਰੀ ਜਾਂਦਾ ਹੈ ਡੱਕਿਆ ਕਿ ਆਪਾਂ।
ਹੈਂ, ਹਾਂ,
ਕੱਖਾਂ ਦੀ ਵੱਟ ਉੱਥੋਂ ਲੈ ਕੇ ਆਏ।
ਅੱਛਾ,
ਹੋ ਸਾਹਮਣੇ ਪੁੱਲ ਪਰ ਖੜਿਆ, ਐ ਆ ਕੇ ਡੇਕਾਂ ਕਣੀ ਦੀ ਇਧਰੋਂ ਐ ਗੇੜਾ ਖਾ ਕੇ ਨਾਲ ਹੀ ਲੱਗਦੀ ਆ ਘਰ ਦੇ।
ਹਾਂ ਹਾਂ, ਅੱਛਾ। ਜੀ ਤੂੰ ਹੀ ਮਰੀ ਜਾਂਦਾ ਗੱਪੇ ਨਾ।
ਇਹਦੇ ਕੋਲ ਇੰਨੀ ਜ਼ਮੀਨ ਹੈ ਤਾਂ ਭੈਣ ਦੀ ਫੁੱਦੀ ਨਾਲ ਕਿਤੇ ਪਾਣੀ ਪੀਣਾ ਸੀ ਆਪਾਂ ਨੇ।
ਲੈ ਗੱਪ ਕਾਹਦਾ ਮਾਰਨਾ
ਐ ਤੇਰਾ ਮੁਰਗੇ ਦੀ ਹੱਡੀ ਨਾ ਖੰਘ ਚ ਫਸੂਗੀ ਮੈਨੂੰ ਲੱਗਦਾ।
ਪਾਣੀ ਯਾਰ, ਫਿਰ ਬਾਹਲੇ ਦਿਨਾਂ ਤੋਂ ਆਏ ਐ। ਕਿਵੇਂ?
ਹਾਂ, ਮੈਨੂੰ ਤਾਂ ਨਹੀਂ ਲੱਗਦਾ ਖਵਾਏਗਾ।
ਆ ਇੱਥੇ ਇੱਥੇ।
ਬੋਚ ਕੇ ਜਾਇਓ ਬਈ, ਚੰਮ ਚਿੱਕੜ ਰਹਿੰਦਾ ਉਰੇ,
ਅੱਛਾ,
ਹਾਂ, ਉਹ ਤੇਰੀ ਭੈਣ ਦੇ
ਥੱਲੋਂ ਦੀ ਨਿਕਲ ਰਿਹਾ।
ਹੂੰ
ਲੜ ਤੇਰੇ ਬਾਂਹ ਚ ਫਸਾ ਤੇ।
ਹਾਂ, ਨਾ ਨਾ, ਕੋਈ ਨਾ, ਆ ਜਾਓ, ਵਧੀਆ
ਹੂੰ।
ਨਾ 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 ਭਰਾਵਾ, ਕੱਲ ਕੋਈ ਵਿਸ਼ਵਾਸ ਨਹੀਂ।
ਸਮਾਂ।
ਵੇ ਮਰ ਜਾਣੇ, ਉੱਧਰ ਜੋ ਘਰ ਇੱਧਰ ਕਿਤੇ ਫਿਰਦੇ ਹੋ?
ਆ ਗਏ, ਆ ਗਏ, ਆ ਗਏ,
ਫਿਰ ਰੋਟੀਆਂ ਬਣੀਆਂ ਪਈਆਂ।
ਆ ਗਿਆ ਫਿਰ, ਕੋਈ ਨਾ, ਤੂੰ ਮਗਰੀ ਆ ਗਈ।
ਤੇ ਮੈਂ ਤਾਂ ਆਉਣਾ ਸੀ, ਫਿਰ ਰੋਟੀਆਂ ਪਾਣੀਆਂ ਠੰਡੀਆਂ ਹੋ ਜਾਣਗੀਆਂ।
ਬਾਈ ਗੀਤ, ਲੰਚ ਟਾਈਮ ਹੋ ਗਿਆ ਬਾਈ।
ਹਾਂ, ਚੱਲ ਲੰਚ ਕਰ
ਚੱਲ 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 ਚੱਲ,
ਹਾਂ, ਤੜਕੇ
ਲੈਨੇ ਆਪਾਂ।
ਭੈਣ ਚੋਦ ਪੁੱਛ ਲੈ, ਢਿੱਡ 'ਚ ਚੂਹੇ ਨੱਚੀ ਜਾਂਦੇ ਆ ਕਹਿੰਦੇ।
ਤੜਕੇ ਸੈਰ, ਤੜਕੇ ਸੈਰ ਕਰਾਂਗੇ ਹੈ।
ਚੱਲ ਸਵੇਰੇ।
ਹਾਂ, ਤੜਕੇ ਕਰ ਲਾਂਗੇ ਖੇਤ ਹੀ ਕਰ।
ਮਿਸ਼ਰੋ ਸੱਦਣ ਆਈ ਹੈ, ਲੰਚ ਟਾਈਮ ਹੋ ਗਿਆ।
ਇਹ ਮੇਰੇ।
ਹੌਲੇ ਤੁਰਨਾ, ਤੂੰ ਤਾਂ ਬਾਹਲੀ ਤੇਜ਼ ਜਾਂਦੀ ਹੈ। ਚੱਲ ਚੱਲ।
ਅਸੀਂ ਕਿੱਥੇ ਸੋਵਾਂਗੇ?
ਹੈਂ?
ਸੋਵਾਂਗੇ ਕਿੱਥੇ? ਤੇ ਇੱਕ ਤਾਂ ਮੰਜਾ ਮਕੰਦ
ਨਾ ਨਾ ਬਈ, ਅੰਦਰ ਪਏ ਆ, ਗਿੰਦਾ ਭੰਨ ਦਿੰਦੇ।
ਜਿੱਦਾਂ ਜਿੱਦਾਂ ਤਾਂ ਮੈਨੂੰ ਲੱਗਦਾ ਘਰ ਵੀ ਹੈ ਨਹੀਂ ਲੱਗਦਾ ਇਹ।
ਓਏ ਆਪਣਾ ਹੀ ਆ, ਕੁੰਜੀ ਗਵਾਚ ਗਈ,
ਮੈਂ ਤਾਂ ਆਪਣਾ ਹੀ ਹੋਇਆ ਤਾਂ ਹੀ ਕਹਿੰਦਾ ਇਹ।
ਕੁੰਜੀ ਗਵਾਚ ਗਈ ਯਾਰ। ਆ ਮਿਸ਼ਰੋ ਨੇ ਸਿੱਟਤੀ, ਤੜਕੇ ਗਈ ਸੀ ਇਹ ਘਰੇ ਚੱਲ ਗਿਆ ਹੈ।
ਅੱਛਾ,
ਨਾ ਨਾ, ਰੋਟੀ ਪਕਾਈ ਆਪਾਂ ਨੂੰ ਬਾਹਲੀ ਬਾਟੋਂ ਆਏ, ਤੜਕੇ ਵੀ ਨਹੀਂ ਖਾ ਕੇ ਆਏ ਤੁਸੀਂ ਤਾਂ ਫਿਰ।
ਹਾਂ, ਹੋਰ ਕਹਿੰਦਾ ਤੜਕੇ ਭੈਣ
ਹਾਂ, ਤੜਕੇ ਅਸੀਂ ਜਲਦੀ ਜਲਦੀ ਆ ਗਏ ਮਕੰਦ।
ਹਾਂ, ਜਲਦੀ ਆ ਗਏ।
ਚੋਦ ਬਣਾਊਗਾ ਯਾਰ ਆਪਣਾ।
ਵਾਧੂ ਵਾਧੂ ਬਈ, ਵਾਹ, ਉਹ ਤੁਹਾਡੇ ਤੋੜਾ ਕੋਈ।
ਵਧੀਆ ਚੱਲ।
ਐ ਤਾਂ ਮੈਨੂੰ ਪਤਾ ਬੰਦਾ ਖਿਡਾਰੀ ਹੈ।
ਹਾਂ, ਪੂਰਾ ਪੂਰਾ।
ਹੈਂ?
ਇੱਥੇ ਬਹਿ ਜਾ। ਹੈਂ?
ਚੌਂਕੇ ਕੋਲੇ ਚ ਬਹਿ ਜਾ।
ਜਾਂਦੀ ਹੈ, ਜਾਂਦੀ ਹੈ, ਚੌਂਕੇ ਕੀ ਜਾਊ।
ਲੈ ਵੀ ਸਾਡੇ ਹੱਥ ਪਾਣੀ ਕਰਕੇ ਨਾ।
ਹਟ ਜਾਓ, ਬਹਿ ਜਾ ਬਈ, ਬਹਿ ਜਾ।
ਆਹ ਝਾੜੂ ਇੱਥੇ ਮੰਜੇ ਤੇ ਲਾ ਰੱਖਿਆ।
ਪਰੇ ਪਰੇ ਧਰ ਯਾਰ, ਕੰਬਲੀ ਆ ਇਹ, ਕੰਬਲੀ ਆ।
ਬੀੜੀ ਬੱਤੀ ਪੀਣਾ ਕੋਈ ਰੋਕਦਾ ਨਹੀਂ?
ਨਾ ਨਾ, ਕੋਈ ਰੋਕ ਨਹੀਂ।
ਦੇਖੀ ਮਰਾ ਦੀ।
ਖੁੱਲਾ ਸੂਟ ਹੈ।
ਹੈਂ?
ਖੁੱਲਾ।
ਦੇਖੋ, ਦੇਖ ਦੇਖ।
ਕੰਜਰ ਦਾ ਊਂ ਤਾਂ ਨੀ ਕਿਤੇ ਦੌਰਾ ਪੈਂਦਾ ਇਹਨੂੰ। ਐ
ਥੱਕਿਆ ਪਿਆ ਜੀਤ।
ਉਹ ਪਤਾ ਨਹੀਂ ਭਰਾਵਾ ਕਿੱਧਰ ਇਹ ਵੀ ਮੇਰੇ ਗਲ ਪੈ ਗਿਆ।
ਆਹ ਜੀਤ, makand ਥੱਕ ਗਿਆ।
ਹਾਂ, ਥੱਕ ਗਿਆ, ਬਾਹਲੀ ਬਾਟੋਂ ਆਇਆ।
ਟ੍ਰੇਨ 'ਚ ਬਾਈ ਕੱਚਕ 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 ਕਰਦੀ ਆਈ ਹੈ। ਹੋਰ ਪੁਰਾਣੇ ਜ਼ਮਾਨੇ ਦੀ ਟ੍ਰੇਨ ਸੀ, ਕਿਹੜੀ ਨਵੀਂ ਸੀ?
ਆਹੋ, ਐਂ ਹੁੰਦਾ ਬਈ।
ਔਰ 25-25 ਰੁਪਏ ਲੈ।
ਮੈਂ ਤਾਂ ਕਿਹੜਾ ਬੋਰ ਜੇ ਦੀ ਸਲਾਹ ਕਰ ਲਈ ਵੀ ਬੋਰ ਕਰ ਲਈਏ।
ਹਾਂ।
ਰੋਟੀ ਪੱਕ ਗਈ ਮਿਸ਼ਰੋ?
ਰੋਟੀ ਖਾ ਲਓ ਅੰਦਰ।
ਅੰਦਰ ਚੱਲ, ਅੰਦਰ ਅੰਦਰ।
ਹੈਂ? ਠੰਡ ਜੀ ਹੋ ਗਈ।
ਹੋਰ ਅੰਦਰ ਹੀ ਪੈ ਚੱਲਾਂਗੇ। ਆ ਜਾ।
ਆ ਜੀਤ।
ਚੱਲ ਤੂੰ ਐ ਕਰ, ਪਾਣੀ ਕੋਸਾ ਕਰ ਲੈ ਫਿਰ, ਹੈਂ।
ਗੱਡੀਆਂ 'ਚ ਪਈ ਕੋਸਾ ਕਰ।
ਹਾਂ, ਚੌਂਕੇ ਚ ਵਗ ਜਾ।
ਹਾਂ, ਠੰਡ ਬਹੁਤ ਆ, ਜੁੱਲੀਆਂ 'ਚ ਬਹਿ ਜਾ।
ਆ ਜਾਓ, ਆ ਜਾਓ, ਆ ਜਾਓ। ਚੱਲ ਜੀਤ ਆ ਗਿਆ।
ਆ ਗਿਆ, ਆ ਗਿਆ।
ਆ ਜਾ ਮੇਰੇ ਸੜਕ ਦੇ ਜੀ, ਕੜਛੀ ਹੈ ਕੋਲੇ?
ਹਾਂ, ਕੜਛੀ ਕੋਲ ਹੀ ਆ।
ਕੌਲੀਆਂ ਚ ਪਾ ਦੇ ਫਿਰ।
ਤੇ ਪਾ ਦੇ।
ਕੁੱਕੜ ਕਾਕੜ ਚ ਬਣਾਇਆ ਹੈ ਨਾ।
ਆ ਜਾ।
ਕੁੱਕੜ ਕਾਕੜ ਚ ਬਣਾ ਰੱਖਿਆ ਹੈ ਨਾ।